ਮੇਨ ਘਰ ਬਾਬਾ ਭਾਈ ਸੁਖਰਾਮ ਜੀ ਦਾ ਅਸਲ ਇੱਥੇ ਰਹਿੰਦੇ ਹੁੰਦੇ ਸੀ ਇਹ ਜਗ੍ਹਾ ਦੇ ਵਿੱਚ। ਠਾਕਰਾਂ ਵੇਲੇ ਜਦੋਂ ਵੱਡਾ ਗੁਰਦੁਆਰਾ ਸਾਹਿਬ ਦੇ ਵਿੱਚ ਠਾਕਰ ਹੁੰਦੇ ਸੀ ਨਾ, ਉਦੋਂ ਬਾਬਾ ਭਾਈ ਸੁਖਰਾਮ ਜੀ ਇੱਥੇ ਰਹਿੰਦੇ ਸਨ। ਜਿਹੜੀ ਅੱਜ ਜਗ੍ਹਾ ਨਹਿਰ ਕੋਲ ਬਣੀ ਆ, ਇਸ ਤੋਂ ਬਾਅਦ ਬਣੀ ਆ, ਪਹਿਲਾਂ ਜਗ੍ਹਾ ਆਹ ਹੈ। ਬਾਬਾ ਜੀ ਦੀ ਜਗ੍ਹਾ ਪਹਿਲਾਂ ਆਹ ਵਾ। ਬਹੁਤ ਸੰਗਤਾਂ ਆਉਂਦੀਆਂ ਇੱਥੇ ਵੀ ਨਮਸਕਾਰ ਕਰਨ। ਗਾਲੇ ਦਾ ਘਰ, ਦਰਸ਼ੀ ਦਾ ਘਰ, ਗਾਲੇ ਕੇ ਦਰਸ਼ੀ ਦਾ ਘਰ ਸਾਹਮਣੇ ਹਲੇ ਉਵੇਂ ਪਿਆ। ਇੱਥੇ ਰਹਿੰਦੇ ਹੁੰਦੇ ਸੀ ਪਹਿਲਾਂ ਅਸੀਂ ਉੱਨੀ ਸੌ ਸਮਝ ਲਾ ਵੀ ਸੱਠ ਸੱਠ ਸੁੱਠ ਦੇ ਵਿੱਚ ਇੱਥੇ ਰਹਿੰਦੇ ਹੁੰਦੇ ਸੀ, ਉੱਨੀ ਸੌ ਸੱਠ 'ਚ। ਫਿਰ ਅਸੀਂ ਰਾਜਾਪਤੀ ਕੋਠੇ ਗਏ ਹਾਂ।
ਆ ਸਾਡੇ ਬਜ਼ੁਰਗਾਂ ਨੇ ਹੱਥੀਂ ਪਾਈ ਸੀ ਡਿਉਢੀ ਕਿਸੇ ਵੇਲੇ ਵੱਡਿਆਂ ਨੇ, ਜਿਹੜੀ ਅੱਜ ਬਾਬਾ ਭਾਈ ਸੁਖਰਾਮ ਜੀ ਦੇ ਵਿੱਚ ਰਹਿੰਦੇ ਰਹੇ ਆ। ਬਹੁਤ ਸਮਾਂ ਇਹਦੇ ਵਿੱਚ ਬਤੀਤ ਕਰਾ ਬਾਬਾ ਜੀ ਨੇ। ਆਹ ਸਾਹਮਣਾ ਪਹਿਲਾ ਗੇਟ ਆ ਬਾਬਾ ਭਾਈ ਸੁਖਰਾਮ ਜੀ ਦਾ, ਸਮਾਧ ਬਣੀ ਵੀ ਇੱਧਰਲੇ ਪਾਸੇ। ਵਾਹ, ਮਾਧੋ ਬੈਠਾ ਸਾਡਾ ਪੁਰਾਣਾ ਆੜੀ ਮਾਧੋ।
ਜੀਵਾ ਤੇਰੀ ਬਾਣੀ ਅਰਦਾਸ ਕਰੀ ਰੱਬ ਆਪਣੇ ਆਗੇ, ਅਰਦਾਸ ਕਰੀ ਰੱਬ ਆਪਣੇ ਆਗੇ, ਸੁਣ ਸੁਣ ਜੀਵਾ ਤੇਰੀ ਬਾਣੀ, ਸੁਣ ਸੁਣ ਜੀਵਾ ਤੇਰੀ ਬਾਣੀ, ਸੁਣ ਸੁਣ ਜੀਵਾ ਤੇਰੀ ਬਾਣੀ, ਸੁਣ ਸੁਣ ਜੀਵਾ ਤੇਰੀ ਬਾਣੀ।